ਪੰਜਾਬੀ ਲੋਕ ਗਾਇਕ ਰੰਮੀ ਰੰਧਾਵਾ ਨੂੰ ਵੱਡਾ ਸਦਮਾ ਲੱਗਿਆ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਬੇਟੀ ਦਾ ਨਿੱਕੀ ਉਮਰੇ ਹੀ ਦੇਹਾਂਤ ਹੋ ਚੁੱਕਿਆ ਹੈ। ਜੀ ਹਾਂ, ਗੁਨੀਤ ਕੌਰ ਰੰਧਾਵਾ ਹੁਣਾਂ ਦਾ ਦੇਹਾਂਤ ਹੋ ਚੁੱਕਿਆ ਹੈ। ਖੁਦ ਰੰਮੀ ਰੰਧਾਵਾ ਹੁਣਾਂ ਦੇ ਵੱਲੋਂ ਬਕਾਇਦਾ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਹ ਜਾਣਕਾਰੀ ਵੀ ਦਿੱਤੀ ਗਈ ਹੈ ਔਰ ਦੁੱਖ ਜਿਹੜਾ ਉਹ ਵੀ ਸਾਂਝਾ ਕੀਤਾ ਗਿਆ ਹੈ। ਨਿੱਕੀ ਉਮਰੇ ਧੀ ਤੁਰ ਜਾਣ ਕਾਰਨ ਪੂਰਾ ਪਰਿਵਾਰ ਜਿਹੜਾ ਉਹ ਸਦਮੇ ਦੇ ਵਿੱਚ ਡੁੱਬਾ ਹੈ ਔਰ ਬਕਾਇਦਾ ਰੰਮੀ ਰੰਧਾਵਾ ਦੇ ਵੱਲੋਂ ਲਿਖਿਆ ਗਿਆ ਹੈ ਕਿ ਧੀਆਂ ਨੂੰ ਪਿਆਰ ਕਰੋ, ਧੀਆਂ ਘਰ ਦੀ ਰੂਹ ਹੁੰਦੀਆਂ ਨੇ ਔਰ ਜਦੋਂ ਧੀਆਂ ਚਲੀਆਂ ਜਾਂਦੀਆਂ ਨੇ ਤਾਂ ਫਿਰ ਵਿਹੜਾ ਜਿਹੜਾ ਆ ਉਹ ਸੁੰਨਾ ਹੋ ਜਾਂਦਾ ਹੈ ਔਰ ਗੀਤ ਬੱਚੇ ਤੂੰ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਵਸਦਾ ਰਹੇਗਾ। ਰੰਮੀ ਰੰਧਾਵਾ ਦੇ ਵੱਲੋਂ ਦੁੱਖ ਜਿਹੜਾ ਉਹ ਸਾਂਝਾ ਵੀ ਕੀਤਾ ਗਿਆ, ਕਿਉਂਕਿ ਧੀਆਂ ਦੀ ਅਟੈਚਮੈਂਟ ਅਸੀਂ ਖਾਸ ਤੌਰ ਤੇ ਇਹ ਦੇਖਦੇ ਵੀ ਹਾਂ ਔਰ ਸੁਣਦੇ ਵੀ ਹਾਂ ਕਿ ਧੀਆਂ ਦੀ ਅਟੈਚਮੈਂਟ ਜਿਹੜੀ ਆ ਉਹ ਆਪਣੇ ਫਾਦਰ ਦੇ ਨਾਲ ਬਹੁਤ ਹੁੰਦੀ ਹੈ। ਕਿਤੇ ਨਾ ਕਿਤੇ ਜਿਹੜੇ ਮੁੰਡੇ ਹੁੰਦੇ ਆ, ਉਹਨਾਂ ਦੀ ਮਾਂ ਦੇ ਨਾਲ ਅਟੈਚਮੈਂਟ ਬਹੁਤ ਹੁੰਦੀ ਹੈ ਔਰ ਧੀਆਂ ਬਾਪ ਦੇ ਨਾਲ ਬਹੁਤ ਅਟੈਚ ਹੁੰਦੀਆਂ ਨੇ, ਬਾਪ ਦੇ ਨਾਲ ਬਹੁਤ ਪਿਆਰ ਹੁੰਦਾ ਹੈ ਧੀਆਂ ਦਾ। ਸੋ ਰੰਮੀ ਰੰਧਾਵਾ ਹੁਣੀ ਵੱਡੇ ਸਦਮੇ ਦੇ ਵਿੱਚ ਹੈ ਕਿਉਂਕਿ